ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਗਲੀ ਖਬਰ ਜਿਹੜੀ ਹੈ ਬਹੁਤ ਧਿਆਨ ਮੰਗਦੀ ਹੈ, ਕਿਉਂਕਿ ਆਈਸ ਦੇ ਵੱਲੋਂ ਅਮਰੀਕਾ ਦੇ ਵੱਖ-ਵੱਖ ਜਗ੍ਹਾਵਾਂ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਰੇਡਸ ਕਰਕੇ ਗ੍ਰਿਫਤਾਰ ਕੀਤੇ ਜਾ ਰਹੇ ਨੇ ਇਮੀਗ੍ਰੈਂਟਸ। ਪਰ ਹੁਣ Colorado ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਦਾਲਤ ਨੇ ਕਿਹਾ ਹੈਗਾ, ਇੱਕ ਜੱਜ ਨੇ ਕਿਹਾ ਹੈਗਾ ਕਿ ਤੁਸੀਂ ਹੁਣ ਜਿਹੜਾ ਹੈ ਗ੍ਰਿਫਤਾਰ ਨਹੀਂ ਕਰ ਸਕਦੇ। ਕੀ ਇਹ ਰੋਕ ਵਾਕਈ ਹੈਗੀ ਹੈ? ਕੀ ਇਹ ਰੋਕ ਅਮਰੀਕਾ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਲਗਾਈ ਜਾ ਸਕਦੀ ਹੈ ਅਦਾਲਤਾਂ ਦੇ ਵੱਲੋਂ? ਦਿਓ ਸਾਡੇ ਇਸ ਖਬਰ ਦੇ ਬਾਬਤ ਦਰਸ਼ਕਾਂ ਨੂੰ ਜਾਣਕਾਰੀ ਜੀ।
ਹਾਂ ਬਿਲਕੁਲ ਚੰਨ ਸਾਹਿਬ, ਇਹ ਖਬਰ ਜਿਹੜੀ ਹੈਗੀ ਆ Colorado ਦੇ ਡੈਨਵਰ ਸ਼ਹਿਰ ਤੋਂ ਨਿਕਲ ਕੇ ਆ ਰਹੀ ਹੈ, ਆ ਜਿੱਥੇ ਇੱਕ ਫੈਡਰਲ ਜੱਜ ਨੇ ਰੂਲਿੰਗ ਕੀਤੀ ਹੈ। ਜੋ ਫੈਡਰਲ ਜੱਜ ਜਿਹਦਾ ਨਾਮ ਹੈਗਾ ਆਰ ਬਰੁੱਕ ਜੈਕਸਨ, ਉਹਨੇ ਆਪਣੇ ਇੱਕ ਹੁਕਮ ਦੇ ਵਿੱਚ, ਇੱਕ ਆਰਡਰ ਦੇ ਵਿੱਚ ਆਦੇਸ਼ ਦਿੱਤਾ ਹੈ ਤੇ ਆਦੇਸ਼ ਵਿੱਚ ਕਿਹਾ ਕਿ ਹੁਣ ਜਿਹੜੀ ਆਈਸ ਹੈ Colorado ਸੂਬੇ ਦੇ ਵਿੱਚ ਬਿਨਾਂ ਵਾਰੰਟ ਲੋਕਾਂ ਨੂੰ ਨਹੀਂ ਫੜ ਸਕਦੀ। ਕਹਿੰਦੇ ਆਈਸ ਸਿਰਫ ਉਸੇ ਵੇਲੇ ਬਿਨਾਂ ਵਾਰੰਟ ਤੋਂ ਫੜ ਸਕਦੀ ਹੈ ਜੇ ਉਹਨਾਂ ਕੋਲ ਪੱਕਾ ਸਬੂਤ ਹੈ ਕਿ ਉਹ ਵਿਅਕਤੀ ਜਿਹੜਾ ਅਮਰੀਕਾ 'ਚ ਕਾਨੂੰਨੀ ਤੌਰ ਤੇ ਨਹੀਂ ਹੈ ਤੇ ਉਹ ਵਿਅਕਤੀ ਵਾਰੰਟ ਲੈਣ ਤੋਂ ਭੱਜ ਸਕਦਾ ਹੈ। ਤੇ ਆਈਸ ਨੂੰ ਹੁਣ ਜਿਹੜਾ ਆ ਬਿਨਾਂ ਵਾਰੰਟ ਅਰੈਸਟ ਤੋਂ ਪਹਿਲਾਂ ਲਿਖਤੀ ਤੌਰ ਤੇ ਸਬੂਤ ਦਰਜ ਕਰਨੇ ਪੈਣਗੇ ਕਿ ਉਹਨਾਂ ਨੂੰ ਭੱਜਣ ਦੇ ਜੋਖਮ ਵਾਲਾ ਸਮਝਦੇ ਨੇ, ਯਾਨੀ ਕਿ ਅਦਾਲਤ ਕੋਲੋਂ ਉਹਦੀ ਵਾਰੰਟ ਲੈਣੇ ਪੈਣਗੇ। ਇਹ ਜਿਹੜਾ ਕੇਸ ਚੱਲਿਆ ਕੀ ਹੈ ਤੇ ਕੀ ਹੈ ਇਹਦੇ ਵਿੱਚ ਪੂਰੀ ਜਾਣਕਾਰੀ, ਉਹ ਜ਼ਰੂਰ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਇਹ ਇੱਕ ਕੇਸ ਚੱਲਿਆ ਜਿਹੜਾ ਡੈਨਵਰ ਸ਼ਹਿਰ ਦੇ ਵਿੱਚ। ਇਹ ਇੱਕ ਐਕਲੂ ਆਫ Colorado ਨੇ ਦੋ ਹਜ਼ਾਰ ਪੱਚੀ ਵਿੱਚ ਇੱਕ ਮੁਕੱਦਮਾ ਲਾਇਆ ਸੀ ਕਿ ਚਾਰ ਲੋਕਾਂ ਨੇ ਦਾਅਵਾ ਕੀਤਾ ਸੀ ਕਿ ਆਈਸ ਨੇ ਉਹਨਾਂ ਨੂੰ ਬਿਨਾਂ ਵਾਰੰਟ ਫੜਿਆ। ਉਹਦੇ ਵਿੱਚ ਇੱਕ ਉੱਨੀ ਸਾਲਾ ਵਿਦਿਆਰਥੀ ਤੇ ਕੁਝ ਅਸਾਈਲਮ ਸੀਕਰ, ਯਾਨੀ ਕਿ ਜਿਨ੍ਹਾਂ ਨੇ ਅਸਾਈਲਮ ਅਪਲਾਈ ਕੀਤੀ ਹੈ, ਉਹ ਸ਼ਾਮਲ ਸਨ। ਹੁਣ ਕੇਸ ਵਿੱਚ ਦੱਸਿਆ ਗਿਆ ਕਿ ਆਈਸ ਏਜੰਟ ਜਿਹੜੇ ਆ ਉਹ ਘਰਾਂ ਵਿੱਚ, ਪਾਰਕਿੰਗ ਲਾਟਾਂ ਵਿੱਚ ਤੇ ਕੰਮ ਵਾਲੀਆਂ ਥਾਵਾਂ ਤੇ ਰੇਡ ਕਰਕੇ ਜਿਹੜੇ ਕੋਲ ਖੜੇ ਲੋਕਾਂ ਆ ਲੋਕ ਹੁੰਦੇ ਆ ਉਹਨਾਂ ਨੂੰ ਵੀ ਫੜ ਲੈਂਦੇ ਆ ਤੇ ਕਿਸੇ ਨੂੰ ਕੋਈ ਪੁੱਛਦੇ ਨਹੀਂ, ਦੱਸਦੇ ਨਹੀਂ ਤੇਰਾ ਕਸੂਰ ਕੀ ਹੈ, ਤੈਨੂੰ ਕਿਉਂ ਫੜਿਆ ਜਾ ਰਿਹਾ। ਬਸ ਜੇ ਕੋਈ ਅੱਗੋਂ ਆਪਣਾ ਆਈਡੀ ਨਹੀਂ ਦਿਖਾਉਂਦਾ ਜਾਂ ਕੁਝ ਨਹੀਂ ਕਰਦਾ ਤਾਂ ਉਹਨੂੰ ਅਰੈਸਟ ਕਰ ਲੈਂਦੇ ਆ। ਉਹਨਾਂ ਨੇ ਦੱਸਿਆ ਕਿ ਇਸ ਕੇਸ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਮਿਊਨਿਟੀ ਵਿੱਚ ਬੜਾ ਵੱਡਾ ਡਰ ਹੈ, ਲੋਕ ਸਹਿਮੇ ਹੋਏ ਆ, ਡਰੇ ਹੋਏ ਆ ਤੇ ਪ੍ਰਵਾਸੀ ਸਮੂਹਾਂ ਦੇ ਵਿੱਚ ਖਾਸ ਕਰਕੇ ਜਿਹੜੇ ਫੋਰਨਰ ਹੈਗੇ ਆ ਉਹਨਾਂ ਵਿੱਚ ਕਾਫੀ ਡਰ ਦਾ ਮਾਹੌਲ ਬਣਿਆ। ਕਈ ਲੋਕ ਤਾਂ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਹਰ ਵੇਲੇ ਇਹ ਡਰ ਰਹਿੰਦਾ ਕਿ ਮਾਸਕ ਪਾਏ ਹੋਏ ਆਈਸ ਦੇ ਏਜੰਟ ਕਦੇ ਵੀ ਕਿਸੇ ਨੂੰ ਵੀ ਚੱਕ ਕੇ ਲੈ ਜਾਣਗੇ। ਹੁਣ ਇਹ ਫੈਸਲਾ ਕੀ ਕਹਿੰਦਾ ਹੈ ਤੇ ਕੀ ਕੁਝ ਨਹੀਂ ਹੋ ਸਕਦਾ।
ਜੀ।
ਹੁਣ Colorado ਵਿੱਚ ਦੇਸ਼ ਭਰ ਦੇ ਵਿੱਚ ਭਾਵੇਂ ਜਿੱਦਾਂ ਮਰਜ਼ੀ ਗ੍ਰਿਫਤਾਰੀਆਂ ਹੋ ਰਹੀਆਂ ਨੇ, ਪਰ Colorado ਸ਼ਹਿਰ ਦੇ ਵਿੱਚ ਬਿਨਾਂ ਵਾਰੰਟ ਗ੍ਰਿਫਤਾਰੀਆਂ ਤੇ ਜਿਹੜੀ ਹੁਣ ਉਹ ਪਾਬੰਦੀ ਲਾਈ ਗਈ ਹੈ ਫੈਡਰਲ ਜੱਜ ਵੱਲੋਂ। ਹੁਣ ਜਿਹੜੀ ਗ੍ਰਿਫਤਾਰੀ ਲਈ ਵਾਜਬ ਸਬੂਤ ਅਤੇ ਲਿਖਤੀ ਰਿਕਾਰਡ ਜਿਹੜਾ ਆ ਉਹ ਲਾਜ਼ਮੀ ਹੋਵੇਗਾ ਤੇ ਇਹ ਆਦੇਸ਼ ਜਿਹੜੇ ਆ ਸਾਰਿਆਂ ਲਈ ਲਾਗੂ ਹੋਣਗੇ, ਯਾਨੀ ਕਿ ਇਹ ਕਲਾਸ ਐਕਸ਼ਨ ਵਾਂਗ ਹੋਵੇਗਾ। ਕਲਾਸ ਐਕਸ਼ਨ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਸੂ ਮੋਟੋ ਜਿਹੜਾ ਮੋਸ਼ਨ ਹੁੰਦਾ ਆ, ਸੋ ਇਹ ਜਿਹੜਾ ਆ ਸੂ ਮੋਟੋ ਐਕਸ਼ਨ ਲਿਆ ਗਿਆ ਹੈਗਾ ਕਲਾਸ ਐਕਸ਼ਨ ਵਾਂਗ। ਤੇ ਇਹਦੇ ਵਿੱਚ ਕੀ ਬੰਦ ਕੀਤਾ ਗਿਆ ਹੁਣ ਕਿ ਆਈਸ ਜਿਹੜੀ ਹੈ, ਆਈਸ ਦੇ ਏਜੰਟ ਜਿਹੜੇ ਆ ਉਹ ਵਾਰੰਟ ਨਾਲ ਗ੍ਰਿਫਤਾਰੀ ਕਰ ਸਕਦੇ ਆ।
ਹੂੰ
ਸਰਕਾਰ ਇਸ ਫੈਸਲੇ ਦੇ ਵਿਰੁੱਧ ਕਹਿੰਦੇ ਹੁਣ ਅਪੀਲ ਕਰ ਸਕਦੀ ਹੈ, ਪਰ ਤੁਹਾਨੂੰ ਪਤਾ ਹੀ ਹੈ ਚੰਨ ਸਾਹਿਬ, ਹੁਣ ਤੱਕ ਕਿੰਨੇ ਕੁ ਫੈਸਲੇ ਫੈਡਰਲ ਦੇ ਜੱਜਾਂ ਵੱਲੋਂ ਸੁਣਾਏ ਜਾ ਚੁੱਕੇ ਆ। ਚਾਹੇ ਉਹ ਸੀਡੀਐਲ ਨੂੰ ਲੈ ਕੇ ਵੀ ਫੈਸਲਾ ਕੀਤਾ ਸੀਗਾ ਕਿ ਭਾਈ ਇੱਥੇ ਸਟੇ ਲਾਈ ਜਾਂਦੀ ਹੈ, ਤੇ ਅਗਲਿਆਂ ਨੇ ਸੱਤੀ ਵੀ ਸੌ ਨਹੀਂ ਮੰਨੀ। ਤੇ ਉਧਰ ਆਪਣਾ ਕਹਿ ਲਓ ਕਿ ਨਿਊ ਜਰਸੀ ਤੇ ਨਿਊਯਾਰਕ ਦੇ ਵਿੱਚ ਕਈ ਜੱਜਾਂ ਨੇ ਇਸ ਚੀਜ਼ ਦੇ ਉੱਤੇ ਸਟੇ ਲਾਈ ਸੀਗੀ ਕਿ ਜਿਹੜਾ ਹੈਗਾ ਆ ਤੁਸੀਂ ਲੋਕਾਂ ਨੂੰ ਨਹੀਂ ਫੜ ਸਕਦੇ, ਅਗਲਿਆਂ ਨੇ ਨਹੀਂ ਮੰਨੀ, ਆਪਣਾ ਜ਼ੋਰ ਜ਼ਬਰ ਪੂਰਾ ਅਜਮਾ ਰਹੇ ਆ। ਹੁਣ ਤੁਸੀਂ ਦੇਖ ਲਓ ਸ਼ਿਕਾਗੋ ਦੇ ਵਿੱਚ ਕੀ ਹਾਲਾਤ ਹੋਏ ਆ, ਉੱਥੇ ਕਈ ਇਹੋ ਜਿਹੇ ਲੋਕ ਵੀ ਫੜ ਲਏ ਜਿਹੜੇ ਸਿਟੀਜ਼ਨ ਸੀਗੇ, ਜਿਹੜੇ ਚਾਲੀ ਚਾਲੀ ਸਾਲ ਤੋਂ ਇੱਥੇ ਰਹਿ ਰਹੇ ਸੀਗੇ, ਫੜ ਕੇ ਜੇਲ੍ਹਾਂ 'ਚ ਡੱਕ ਤੇ ਬਾਅਦ ਵਿੱਚ ਅਗਲਿਆਂ ਨੇ ਸਬੂਤ ਪੇਸ਼ ਕੀਤੇ ਜੀ ਇਹ ਤਾਂ ਸਿਟੀਜ਼ਨ ਹੈ, ਤੇ ਫਿਰ ਅਗਲਿਆਂ ਨੇ ਨੀਵੀਂ ਜਿਹੀ ਪਾ ਕੇ ਛੱਡਤਾ, ਕਹਿੰਦੇ ਆ ਲੈ ਜਾਓ ਭਾਈ, ਛੱਡ ਦਿੰਦੇ ਆ।
ਹੂੰ
ਪਰ ਜਦੋਂ ਇੱਕ ਵਾਰੀ ਜਿਹੜਾ ਬੰਦੇ ਨੂੰ ਹਰੈਸ ਕਰ ਦਿੱਤਾ, ਤੰਗ ਪਰੇਸ਼ਾਨ ਕਰਤਾ, ਬਿਨਾਂ ਵਜ੍ਹਾ ਅਗਲੇ ਨੂੰ ਜੇਲ੍ਹ 'ਚ ਡੱਕਤਾ, ਤੇ ਹੁਣ ਤੁਸੀਂ ਉਹਨੂੰ ਕਹਿ ਲਓ ਕਿ ਛੱਡ ਕੇ ਤੇ ਕੀ ਕੱਦੂ 'ਚ ਤੀਰ ਮਾਰ ਲਿਆ। ਸੋ ਭਾਈ ਜ਼ੋਰ ਪੂਰਾ ਲੱਗ ਰਿਹਾ। ਹੁਣ ਇਸ ਆਰਡਰ ਦੇ ਉੱਤੇ ਕੀ ਅਪੀਲ ਆਉਂਦੀ ਹੈ ਇਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ।
ਹੂੰ ਵੈਸੇ ਚੁਗਾਵਾਂ ਸਾਹਿਬ, ਇਸ ਦੇ ਇਸ ਬਿਹਾਫ ਦੇ ਉੱਪਰ ਇਸ ਨੂੰ ਆਧਾਰ ਬਣਾ ਕੇ ਬਾਕੀ ਕੋਰਟਸ ਦੇ ਉੱਪਰ ਵੀ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਤਾਂ ਜਿਹੜਾ ਪਟੀਸ਼ਨਾਂ ਦਾਇਰ ਕੀਤੀਆਂ ਜਾ ਸਕਦੀਆਂ, ਇੱਥੇ ਵੀ ਕਿਤੇ ਨਾ ਕਿਤੇ ਗਾਂਹ ਵੱਲ ਨੂੰ ਵਧਿਆ ਜਾ ਸਕਦਾ ਜਿਹੜੇ ਲੋਕ ਗ੍ਰਿਫਤਾਰ ਕੀਤੇ ਨੇ।
ਬਿਲਕੁਲ ਜੀ, ਵੱਖ-ਵੱਖ ਸੂਬਿਆਂ ਵੱਲੋਂ ਆਲਰੇਡੀ ਇਦਾਂ ਦੀਆਂ ਪਟੀਸ਼ਨਾਂ ਚੱਲਦੀਆਂ ਪਈਆਂ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਕੈਲੀਫੋਰਨੀਆ ਵਿੱਚ ਵੀ, ਵਾਸ਼ਿੰਗਟਨ ਸਟੇਟ ਵਿੱਚ ਤਾਂ ਇੱਥੋਂ ਤੱਕ ਜੱਜ ਸਾਹਿਬ ਨੇ ਕਹਿ ਦਿੱਤਾ ਸੀਗਾ ਕਿ ਜਿਹੜੇ ਜਿਹੜੇ ਨੈਸ਼ਨਲ ਗਾਰਡ ਹੈ ਉਹ ਇੱਥੇ ਵੜ ਹੀ ਨਹੀਂ ਸਕਦੇ, ਕੈਲੀਫੋਰਨੀਆ 'ਚ ਵੀ ਨਹੀਂ ਵੜ ਸਕਦੇ, ਪਰ ਅਗਲਿਆਂ ਨੇ ਫਿਰ ਵੀ ਉੱਥੇ ਨੈਸ਼ਨਲ ਗਾਰਡ ਲਾਤੇ ਸੀਗੇ।
ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਆ, ਦੇਖੋ ਜੱਜ ਜਿਹੜੇ ਆ ਇਹ ਜਦੋਂ ਕੋਈ ਆਰਡਰ ਸੁਣਾਉਂਦੇ ਆ ਤਾਂ ਜਿਹੜਾ ਟਰੰਪ ਪ੍ਰਸ਼ਾਸਨ ਕਹਿੰਦਾ ਆ ਕਿ ਅਸੀਂ ਜੱਜ ਹੀ ਬਦਲ ਦਿਆਂਗੇ, ਇਹਨਾਂ ਨੂੰ ਲਾਂਭੇ ਕਰ ਦਿਆਂਗੇ। ਤੁਹਾਨੂੰ ਪਤਾ ਹੀ ਅੱਗੇ ਵੀ ਜਿਹੜੇ ਜਿਹੜੇ ਜੱਜਾਂ ਨੇ ਹੁਣ ਤੱਕ ਹੁਕਮ ਸੁਣਾਏ ਆ ਉਹਨਾਂ ਨੂੰ ਘਰ ਨੂੰ ਤੋਰਤਾ ਇਹਨਾਂ ਨੇ ਛੁੱਟੀ ਕਰਕੇ। ਹੁਣ ਦੇਖਦੇ ਆ ਆਹ ਮਸਲੇ ਵਿੱਚ ਕੀ ਕਰਦੇ ਆ, ਪਰ ਹਾਲ ਦੀ ਘੜੀ ਫੈਸਲਾ ਜ਼ਰੂਰ ਆਇਆ ਜੇ ਰਾਹਤ ਆਈ ਹੈ ਤੇ ਉਹਨੂੰ ਦੇਖੋ ਅੱਗੇ ਕਦੋਂ ਤੱਕ ਇਹ ਰਾਹਤ ਰਹਿੰਦੀ ਹੈ, ਪਰ ਹਾਲ ਦੀ ਘੜੀ ਇਹਦੇ ਵਿੱਚ ਜਿਹੜੀ ਸਰਕਾਰ ਹੈ ਉਹ ਅਪੀਲ ਕਰ ਸਕਦੀ ਹੈ ਇਸ ਸਟੇ ਦੇ ਉੱਤੇ।
ਹੂੰ ਬਾਕੀ ਇਹ Colorado ਦੇ ਵਿੱਚ ਹੀ ਹੈ, ਇਹ ਨਾ ਵੀ ਇਸ ਖਬਰ ਤੋਂ ਬਾਅਦ ਤੇ ਅਸੀਂ ਮਾਰੀਆਂ ਸੈਲਫਾਂ ਤੇ ਤੁਰ ਪਏ, ਇਦਾਂ ਦਾ ਹਜੇ ਕੁਝ ਨਹੀਂ ਹੈਗਾ। ਅਸੀਂ ਅਪੀਲ ਕਰਦੇ ਚੱਲਦੇ ਹਾਂ ਬਾਈ ਜੀ, ਕਿਉਂਕਿ ਜਿੱਦਾਂ ਚੁਗਾਵਾਂ ਸਾਹਿਬ ਦੱਸ ਹੀ ਰਹੇ ਸੀਗੇ ਕਿ ਅੱਗੇ ਵੀ ਫੈਸਲੇ ਆਏ ਨੇ, ਅੱਗੇ ਵੀ ਕੋਰਟਾਂ ਨੇ ਸਟੇ ਕੀਤਾ ਹੈ, ਪਰ ਕੋਈ ਉਹਦਾ ਕੋਈ ਬਹੁਤਾ ਜ਼ਿਆਦਾ ਅਸਰ ਨਹੀਂ ਦੇਖਣ ਨੂੰ ਮਿਲਿਆ। ਆ ਜ਼ਮੀਨੀ ਪੱਧਰ ਤੇ ਹਕੀਕਤ ਇਹ ਹੈਗੀ ਹੈ ਕਿ ਫੜੋ ਫੜਾਈ ਹਜੇ ਵੀ ਜਾਰੀ ਹੈ, ਹਜੇ ਵੀ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆਈਸ ਦੇ ਵੱਲੋਂ, ਜਾਂ ਆਪਾਂ ਕਹਿ ਲਈਏ ਟਰੱਕ ਵਾਲੇ ਵੀਰਾਂ ਨੂੰ ਰੋਕਿਆ ਜਾ ਰਿਹਾ, ਸਕੇਲ ਦੇ ਉੱਪਰ ਚੱਕਿਆ ਜਾ ਰਿਹਾ। ਮਤਲਬ ਕੋਈ ਉਸ ਤਰੀਕੇ ਦੇ ਨਾਲ ਕੋਈ ਜਿੱਦਾਂ ਫੈਸਲੇ ਦੇ ਉੱਪਰ ਜੋ ਹੋਣਾ ਚਾਹੀਦਾ ਸੀਗਾ, ਜੋ ਜ਼ਮੀਨੀ ਪੱਧਰ ਤੇ ਦਿਖਣਾ ਚਾਹੀਦਾ ਸੀਗਾ, ਉਹ ਚੀਜ਼ਾਂ ਤੇ ਨਹੀਂ ਦਿਖ ਰਹੀਆਂ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਜੀ ਚੁਗਾਵਾਂ ਸਾਹਿਬ।
ਬਿਲਕੁਲ ਜੀ, ਪਰ ਸਤਰਕ ਰਹੋ, ਆਪਣਾ ਧਿਆਨ ਰੱਖੋ, ਜਿੱਥੇ ਤੱਕ ਹੋ ਸਕਦਾ ਆ ਆਪਣਾ ਪੇਪਰ ਵਰਕ ਜਿਹੜਾ ਆ ਆਪਣੇ ਨਾਲ ਰੱਖੋ। ਭਾਵੇਂ ਤੁਸੀਂ ਗ੍ਰੀਨ ਕਾਰਡ ਹੋਲਡਰ ਵੀ ਆ, ਜੇ ਤੁਸੀਂ ਟਰੱਕ ਚਲਾ ਰਹੇ ਆ, ਆਪਣੇ ਜਿਹੜੇ ਡਾਕੂਮੈਂਟ ਆ ਉਹ ਜ਼ਰੂਰ ਆਪਣੇ ਕੋਲ ਰੱਖੋ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਬੰਦਾ ਜਿਹੜਾ ਆ ਭੁਲੇਖੇ ਨਾਲ ਹੀ ਮਾਰਿਆ ਜਾਂਦਾ। ਜੇ ਤੁਹਾਡੇ ਕੋਲ ਡਾਕੂਮੈਂਟ ਪੂਰੇ ਨਾ ਹੋਣ, ਜੇ ਤੁਸੀਂ ਬਾਹਰ ਨੂੰ ਟਰੱਕ ਚਲਾ ਰਹੇ ਆ, ਚਾਹੇ ਟਰੈਵਲ ਵੀ ਕਰ ਰਹੇ ਆ, ਤਾਂ ਵੀ ਆਪਣੇ ਪ੍ਰੋਪਰ ਆਪਣੇ ਆਈਡੀ, ਆਪਣੇ ਡਾਕੂਮੈਂਟ ਪੂਰੇ ਰੱਖੋ ਤਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੁਹਾਨੂੰ ਪਤਾ ਜਦੋਂ ਇੱਕ ਵਾਰੀ ਜਿਹੜਾ ਬੰਦਾ ਆਈਸ ਦੇ ਡਿੱਕੇ ਚੜ੍ਹ ਜਾਂਦਾ, ਫਿਰ ਘੁੰਮ ਘੁਮਾ ਕੇ ਡਿਟੈਂਸ਼ਨਾਂ ਸੈਂਟਰਾਂ ਦੇ ਵਿੱਚੋਂ ਤੁਹਾਨੂੰ ਬਾਹਰ ਆਉਣਾ ਪੈਂਦਾ। ਭਾਵੇਂ ਤੁਸੀਂ ਪਾਕ ਪਵਿੱਤਰ ਵੀ ਆ, ਤੁਹਾਨੂੰ ਕੋਈ ਤੁਸੀਂ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਕੀਤੀ, ਕੋਈ ਤੁਸੀਂ ਕਿਸੇ ਤਰ੍ਹਾਂ ਦਾ ਕ੍ਰਾਈਮ ਨਹੀਂ ਕੀਤਾ, ਪਰ ਜਦੋਂ ਕਹਿੰਦੇ ਆ ਨਾ ਇੱਕ ਵਾਰੀ ਬੰਦਾ ਪੁਲਿਸ ਦੇ ਕੋਲ, ਅੱਗੇ ਪੰਜਾਬ ਦੀ ਕਹਾਵਤ ਹੈ, ਇੱਕ ਵਾਰੀ ਪੁਲਿਸ ਥਾਣੇ ਵਿੱਚ ਬੰਦਾ ਗਿਆ, ਕਹਿੰਦੇ ਕੁਛ ਨਾ ਕੁਛ ਦਾਗ ਲਵਾ ਕੇ ਆਉਂਦਾ ਆ। ਸੋ ਇਸ ਕਰਕੇ ਭਾਈ ਇਹ ਵੀ ਜਿਹਨੂੰ ਜਿਹਨੂੰ ਅਰੈਸਟ ਕਰ ਲੈਂਦੇ, ਭਾਵੇਂ ਇਹਨਾਂ ਨੇ ਸਿਟੀਜ਼ਨਾਂ ਨੂੰ ਵੀ ਅਰੈਸਟ ਕੀਤਾ, ਇਹਨਾਂ ਨੇ ਕਿਹੜਾ ਮਾਫੀ ਮੰਗੀ ਆਣ ਕੇ ਵੀ ਸੌਰੀ ਇਹਨਾਂ ਨੂੰ ਅਰੈਸਟ ਕਰ ਲਿਆ। ਸੋ ਇਹ ਕਿਹੜਾ ਕਿਸੇ ਦੀ ਸੁਣਦੇ ਆ। ਸੋ ਆਪਣਾ ਖਿਆਲ ਜ਼ਰੂਰ ਰੱਖੋ ਜੀ।
ਹੂੰ ਬਿਲਕੁਲ ਜੀ। ਬਾਕੀ ਚੁਗਾਵਾਂ ਸਾਹਿਬ, ਤੁਸੀਂ ਭਗਵੰਤ ਮਾਨ ਵਾਂਗੂ ਕਹਿ ਦੋ ਕੋਈ ਸੁਲੱਖਣੀ ਜਿਹੀ ਗੱਲ। ਭਗਵੰਤ ਮਾਨ ਜਿੱਦਾਂ ਕਹਿੰਦੇ ਹੁੰਦੇ ਨੇ ਕਿ ਮੇਰੇ ਬੱਤੀ ਦੰਦ ਹੈ ਤੇ ਮੇਰੇ ਮੂੰਹ ਚੋਂ ਕਹੀ ਹੋਈ ਗੱਲ ਜਿਹੜੀ ਉਹ ਸੱਚੀ ਹੋ ਜਾਂਦੀ ਹੈ। ਮੈਂ ਕਹਿੰਦਾ ਕੋਈ ਇਦਾਂ ਦਾ ਸੁਨੇਹਾ ਲਾ ਦਿਓ ਟਰੰਪ ਸਾਹਿਬ ਨੂੰ ਕਿ ਕਰਤੇ ਸਾਰੇ ਪੱਕੇ ਤੇ ਚਲਾਓ ਟਰੱਕ, ਕੋਈ ਚੱਕਰ ਨਹੀਂ। ਕੋਈ ਇਦਾਂ ਦਾ ਸੁਨੇਹਾ ਸੁਨੇਹਾ ਲਾਓ, ਸ਼ਾਇਦ ਸਾਡੇ ਲੋਕਾਂ ਦਾ ਭਲਾ ਹੋ ਜੇ। ਚਲੋ ਜੀ, ਹੈਗੀਆਂ ਤੇ ਹੱਸੀਆਂ ਖੇਡੀਆਂ ਹੀ ਆ, ਬਾਕੀ ਇਦਾਂ ਦਾ ਕੋਈ
ਭਾਈ ਇਹ ਤੁਸੀਂ ਭਗਵੰਤ ਮਾਨ ਦੀ ਗੱਲ ਨਾ ਹੀ ਕਰੋ। ਭਗਵੰਤ ਮਾਨ ਨੇ ਤਾਂ ਆਹ ਗੱਲ ਕਹੀ ਸੀ ਵੀ ਫੋਰਨਰ ਇੱਥੇ ਵਾਪਸ ਲੈ ਕੇ ਆਉਣੇ ਆ, ਉਹਦੀਆਂ ਕੀਤੀਆਂ ਤਾਂ ਅੱਗੇ ਪੂਰੀਆਂ ਹੁੰਦੀਆਂ ਪਈਆਂ। ਉਹ ਕਿਹਾ ਤੇ ਉਹਨੇ ਹੋਰ ਤਰੀਕੇ ਦੇ ਨਾਲ ਸੀ ਵੀ ਇਹ ਰਿਵਰਸ ਮਾਈਗ੍ਰੇਸ਼ਨ ਕਰਨੀ ਆ ਜੀ, ਇੱਥੇ ਆ ਜਿਹੜੇ ਬਾਹਰਲੇ ਆ ਇੱਥੇ ਕੰਮ ਕਰਨ ਆਉਣਗੇ, ਜਿਹੜੇ ਵਿਚਾਰੇ ਇੱਥੇ ਕਰਦੇ ਪਏ ਉਹਨਾਂ ਨੂੰ ਵਾਪਸ ਉੱਥੇ ਜਾਣਾ ਪੈਣਾ। ਮੈਂ ਉਹ ਤੇ ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਭਗਵੰਤ ਮਾਨ ਨੂੰ, ਆਉਂਦੇ ਪਈ ਭਰਾਵਾ ਹੁਣ ਇੱਥੋਂ ਇਹਨਾਂ ਨੂੰ ਸਾਂਭ ਲੈ ਤੇ ਦੇ ਲੈ ਇੱਥੇ ਕੰਮ ਜਿੱਥੇ ਕਿਤੇ ਦੇ ਹੁੰਦਾ। ਅੱਗੇ ਹੀ ਉੱਥੇ ਬਥੇਰੇ ਇਲਜ਼ਾਮ ਲੱਗਦੇ ਆ, ਹੁਣੇ ਹੀ ਉੱਥੇ ਅਨੰਦਪੁਰ ਸਾਹਿਬ ਜਿਹੜੀ ਵਿਧਾਨ ਸਭਾ ਬਣਾ ਕੇ ਬੈਠੇ ਸੀ, ਖਬਰਾਂ ਇਹ ਕਹਿੰਦੀਆਂ ਕਿ ਕੰਮ ਸਾਰੇ ਯੂਪੀ ਤੋਂ ਤੇ ਹੋਰ ਥਾਵਾਂ ਤੋਂ ਲੋਕੀ ਲਿਆ ਕੇ ਉੱਥੇ ਕੰਮ ਤੇ ਲਾਤੇ, ਗੱਡੀਆਂ ਵੀ ਯੂਪੀ ਤੋਂ ਆ ਗਈਆਂ, ਫਲੈਕਸਾਂ ਵੀ ਯੂਪੀ ਤੋਂ ਆ ਗਈਆਂ, ਕੰਮ ਤਾਂ ਸਾਰੇ ਬਾਹਰਲਿਆਂ ਨੂੰ ਦੇਈ ਜਾਂਦਾ, ਜਿਹੜੇ ਹੁਣ ਇੱਥੇ ਅਮਰੀਕਾ ਕੈਨੇਡਾ ਤੋਂ ਡਿਪੋਰਟ ਹੁੰਦੇ ਆ, ਉਹਨਾਂ ਵਿਚਾਰਿਆਂ ਨੂੰ ਕਿੱਥੇ ਇਹਨੇ ਕੰਮ ਦੇਣਾ ਆ?
ਹੂੰ
ਤੋ ਐਵੇਂ ਕਹਿਣ ਦੀਆਂ ਗੱਲਾਂ ਆ।
ਬਿਲਕੁਲ।
ਉਹਦੇ ਬੱਤੀ ਦੰਦ ਦਾ ਮੈਨੂੰ ਪਤਾ ਨਹੀਂ ਪੂਰੇ ਹੈਗੇ ਕਿ ਨਹੀਂ ਹੈਗੇ, ਹੁਣ ਗੱਲਾਂ ਹੀ ਰਹਿ ਗਈਆਂ। ਆ ਬਾਕੀ ਜਿਹੜੀ ਉਹਨੇ ਇੱਕ ਗੱਲ ਕਹੀ ਸੀ ਵੀ ਵਾਪਸ ਆਉਣਗੇ, ਉਹ ਭਰਾਵਾ ਆਈ ਜਾਂਦੇ ਨੇ, ਉਹਨੂੰ ਕਹ ਹੋਰ ਕੁਝ ਨਾ ਹੀ ਕਵੇ ਤੇ ਚੰਗੀ ਗੱਲ ਹੈ।
ਹੂੰ, ਬਿਲਕੁਲ ਜੀ। ਬਾਕੀ ਆਸ ਤੇ ਅਰਦਾਸ ਕਰਦੇ ਹਾਂ ਜੀ, ਜਿਹੜੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ ਦੇ ਵਿੱਚ ਨੌਜਵਾਨ ਆਏ ਹੈਗੇ ਨੇ, ਘੁੱਗ ਵਸਣ, ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਆਪਣੀ ਜਿਹੜੀ ਕਮਾਈਆਂ ਕਰਦੇ ਰਹਿਣ। ਪਰ ਇਹ ਜਿਹੜਾ ਸਮਾਂ ਹੈ ਥੋੜ੍ਹਾ ਜਿਹਾ ਬਚਣ ਦਾ ਹੈਗਾ, ਬਚ ਬਚਾ ਕਰਕੇ ਹੀ ਆਪਾਂ ਜਿਹੜਾ ਅੱਗੇ ਵੱਲ ਨੂੰ ਵਧਣਾ ਹੈਗਾ। ਬਹੁਤ ਬਹੁਤ ਚੁਗਾਮ ਸਾਹਿਬ ਸ਼ੁਕਰੀਆ ਜੀ, ਮਿਹਰਬਾਨੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਧੰਨਵਾਦ।